ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931। ਇੱਕ ਬੇਨਤੀ ਹੋਰ ਆ ਜੀ।
ਠੀਕ ਹੈ ਵੀਰੇ।
ਵੀ ਆਪਾਂ ਰੇਟ ਜਾਇਜ਼ ਹੀ ਕਰਾਂਗੇ। ਜੱਚਦਾ ਅਗਲਾ ਫੋਨ ਲਾਵੇ, ਨਾ ਜੱਚਦਾ ਨਾ ਲਾਵੇ, ਗਾਰੰਟੀ ਹੋਊ ਪਸ਼ੂ ਦੀ।
ਠੀਕ ਹੈ ਬਾਈ।
12 ਲੀਟਰ ਕੱਟਰ ਨੂੰ ਚੁੰਘਾ ਕੇ ਦੁੱਧ ਕੱਢਿਆ ਵਾ ਇਹਦਾ।
ਠੀਕ ਹੈ ਬਾਈ।
ਤੀਜੇ ਸੂਏ ਸੂਗੀ। ਕੋਈ ਥਣਾ ਦੀ, ਕੋਈ ਭਾਰ ਦੀ, ਮੈਂ ਇਸ ਦੀ ਗਾਰੰਟੀ ਆਪਣੀ।
ਠੀਕ ਆ। ਠੀਕ ਹੈ ਬਾਈ।
12 ਤਰੀਕ ਨੂੰ ਦਿਨ ਪੂਰੇ ਆ।
12 ਤਰੀਕ ਨੂੰ ਦਿਨ ਪੂਰੇ।
ਬੱਚੇ ਨੂੰ ਚੁੰਘਾ ਕੇ 12 ਲੀਟਰ ਦੁੱਧ ਚੋਇਆ ਵਾ। ਆਪਾਂ ਕੋਈ 14 ਨਹੀਂ, ਕੋਈ 15 ਨਹੀਂ ਕਹਿਣਾ।
ਠੀਕ ਹੈ ਬਾਈ।
ਬੱਚੇ ਨੂੰ ਚੁੰਘਾ ਕੇ 12 ਲੀਟਰ ਦੁੱਧ ਦੇ ਦਿੰਦੀ ਆ। ਭਾਅ ਆਪਾਂ ਜਾਇਜ਼ ਹੀ ਕਰਾਂਗੇ।
ਭਾਅ ਜਾਇਜ਼ ਜੀ।
ਹਾਂ। ਬਸ ਹੋਰ ਸੱਪਾ ਤੇਰੇ ਵਾਲੀ ਗੱਲ ਕਰਾਂਗੇ ਵੀ ਬਾਹਲਾ ਘੱਟ ਵੱਧ ਵਾਲਾ ਫੋਨ ਖੁਸ਼ੀ ਲਾਵੇ।
ਠੀਕ ਆ। ਕੋਈ ਨਹੀਂ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ।
ਹਾਂ।
ਅਡਰ ਕਮਾਲ ਦਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਤਿੰਨ ਕੁ ਦਿਨ ਇਹਦੇ ਰਹਿੰਦੇ ਆ ਹਜੇ।
ਊਂ ਪਤਲੇ ਪਿੰਡੇ ਦੀ ਆ ਨਾ।
ਹਾਂ, ਪਤਲੇ ਪਿੰਡੇ ਦੀ ਆ, ਦੁੱਪੜ ਜੀ ਨਹੀਂ।
ਪਤਲੇ ਪਿੰਡੇ ਦੀ ਆ, ਕੱਦ ਠੀਕ ਆ ਬਾਈ, ਚੰਗੀ ਆ ਮੱਝ ਤੇ ਦੁੱਧ ਵਾਲਾ ਪੀਸ ਆ ਬਾਈ।
ਹਾਂ, ਦੁੱਧ ਵਾਲਾ ਪੀਸ ਆ। ਠੰਡੀ ਸੀਲ ਆ, ਚਾਹੇ ਲੇਵੇ ਤੇ ਹੱਥ ਫੇਰੀ ਜਾਂ ਕੁਛ ਨਹੀਂ ਕਹਿੰਦੀ।
ਠੀਕ ਆ, ਫੇਸ ਚੈੱਕ ਕਰ ਲਓ, ਸਿੰਗ ਚੈੱਕ ਕਰ ਲਓ।
ਗਾਂਆਂ ਨਾਲ ਦੀ ਆ, ਕੋਈ ਐ ਮਾਰਦੀ ਨਹੀਂ। ਠੰਡੀ ਸੀਲ ਆ, ਕੋਈ ਐ ਨਹੀਂ ਵੀ ਚਾਹੇ ਜਵਾਕ ਖੋਲੀ ਫਿਰੇ, ਕੋਈ ਇਸ ਗੱਲ ਦੀ ਆਪਣੀ ਗਾਰੰਟੀ ਆ।
ਸਹੀ, ਠੀਕ ਆ ਬਾਈ।
ਥਣਾਂ ਦੀ, ਭਾਰ ਦੀ ਗਾਰੰਟੀ ਆਪਣੀ।
ਗਾਰੰਟੀ ਆ।
ਹਾਂ ਹਾਂ,
ਠੀਕ ਆ ਬਾਈ। ਇੱਕ ਨੰਬਰ ਆ ਬਾਈ ਮੱਝ, ਫੇਸ ਫੂਸ ਬੜਾ ਚੰਗਾ, ਸਿੰਗ ਬੜਾ ਚੰਗਾ, ਕੁਆਲਿਟੀ ਚੰਗੀ ਆ ਬਾਈ।
ਆ ਜਾ। ਬਾਕੀ ਭਾਅ ਵੀ ਆਪਾਂ ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ।
ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਮੁੱਲ ਕਰਾਉਣਾ ਕਿੰਨਾ, 90 ਕਰਾ ਲੇ ਕੋਈ, ਕਿੰਨਾ ਮਰਜ਼ੀ ਕਰਾ ਲੇ, ਆਪਾਂ 85,500 ਦੀ ਦੇਵਾਂਗੇ ਬਸ। 85.5 ਤੋਂ ਛੋੜ ਕਰਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ 90 ਜਿੰਨਾ ਮਰਜ਼ੀ ਕਰਾ ਲਓ, 85,500 ਦੀ ਮੱਝ ਆ ਜਿਹੜੀ ਦੇ ਦਿਆਂਗੇ।
ਹਾਂ ਲੈ, ਕੋਈ ਐ ਨਹੀਂ। ਲੈ ਲੈ ਲੈ
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਲੇਵਾ ਦੇਖੋ, ਢਿੱਲਾਂ ਤੇ ਵਲ ਵੁਲ ਬਹੁਤ ਪਏ ਆ, ਸਾਰੀਆਂ ਵਲ ਵੁਲ ਕੱਢ ਕੇ ਫੇਰ ਸੂਣਾ, ਪੂਰਾ ਗਾਵਾਂ ਵਾਲਾ ਲੇਵਾ ਬਣਾਊ ਹਨਾ।
ਲੈ ਲੈ। ਹਾਂ, ਗਾਵਾਂ ਵਾਲਾ ਲੇਵਾ ਬਣਾ ਕੇ ਸੂਣਾ ਮੈਂਸ ਨੇ। ਠੰਡੀ ਸੀਲ ਦੀ ਗਾਰੰਟੀ, ਥਣਾ ਦੀ, ਭਾਰ ਦੀ ਆਪਣੀ ਗਾਰੰਟੀ ਹੈ।
ਠੀਕ ਆ, ਗਾਰੰਟੀ ਆ।
ਹਾਂ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।